ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ ਆ। ਠੀਕ ਹੀ ਚਾਹੀਦਾ ਵੈਸੇ ਤਾਂ ਸਾਰਿਆਂ ਦਾ ਹਾਲ ਚਾਲ। ਜੇ ਠੀਕ ਰਹੋਗੇ ਤਾਂ ਤਾਂ ਹੀ ਸਾਡੀ ਵੀਡੀਓ ਦੇਖੋਗੇ। ਹੁਣ ਅਸੀਂ ਅੱਜ ਦੀ ਗੱਲ ਕਰਦੇ ਹਾਂ। ਅੱਜ ਵੀ ਸਵੇਰੇ ਉਹੀ ਡੇਲੀ ਰੂਟੀਨ 'ਚ ਉੱਠੇ। ਥੋੜ੍ਹਾ ਜਿਹਾ 2-4 ਦਿਨ ਹੋ ਗਏ ਮੈਂ ਲੇਟ ਹੋ ਜਾਂਦੀ ਹਾਂ, ਅਤੇ ਚਲੋ ਕੱਲ੍ਹ ਤੋਂ ਨਹੀਂ ਹੋਵਾਂਗੇ, ਟਾਈਮ ਇਨ ਟਾਈਮ ਜਾਵਾਂਗੇ। ਕੋਸ਼ਿਸ਼ ਤਾਂ ਹਮੇਸ਼ਾ ਕਰਕੇ ਸੌਂਦੇ ਹਾਂ, ਪਰ ਫਿਰ ਲੇਟ ਹੋ ਜਾਂਦੇ ਹਾਂ ਸਕੂਲ ਜਾਣ ਲੱਗੇ। ਥਕਾਵਟ ਵੀ ਬੜੀ ਹੋ ਜਾਂਦੀ, ਘਰ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਕੰਮ ਕਰ ਕਰਕੇ ਫਿਰ ਉਸ ਤੋਂ ਬਾਅਦ ਵੀਡੀਓ ਬਣਾਉਣੀਆਂ, ਐਡਿਟ ਕਰਨੇ, ਫਿਰ ਅਪਲੋਡ ਕਰਨੀਆਂ, ਫਿਰ ਉਸ ਤੋਂ ਬਾਅਦ ਸੌਣਾ, ਅਤੇ ਬੜਾ ਡਿਫੀਕਲਟ ਜਿਹਾ ਟਾਸਕ ਲੱਗਦਾ ਉਵੇਂ ਤਾਂ, ਪਰ ਚਲੋ ਹੋ ਜਾਂਦਾ, ਹੋਪ ਸੋ। ਅਤੇ ਉਮੀਦ ਨਹੀਂ ਕਦੀ ਜ਼ਿੰਦਗੀ ਦੀ ਛੱਡਣੀ ਚਾਹੀਦੀ। ਅਤੇ ਜਿਹੜੇ ਨਾਉਮੀਦ ਹੋ ਜਾਂਦੇ ਆ ਨਾ, ਉਹ ਜ਼ਿੰਦਗੀ ਜੀ ਨਹੀਂ ਸਕਦੇ। ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਜ਼ਿੰਦਗੀ ਨੂੰ ਜੀਣ ਲਈ ਸਾਨੂੰ ਜੱਦੋ-ਜਹਿਦ ਕਰਨੀ ਪੈਂਦੀ ਹੈ, ਬਹੁਤ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ। ਉਹਨਾਂ ਕੋਸ਼ਿਸ਼ਾਂ ਨੂੰ ਬਰਕਰਾਰ ਰੱਖੋ ਅਤੇ ਪਰਮਾਤਮਾ ਹਮੇਸ਼ਾ ਆਪਣੇ ਬਲੈਸਿੰਗਸ ਦੀਆਂ ਸ਼ਾਵਰਸ ਤੁਹਾਡੇ 'ਤੇ ਦੇਗਾ। ਅਤੇ ਬਾਕੀ ਜ਼ਿੰਦਗੀ ਤਾਂ ਇੱਦਾਂ ਹੀ ਚੱਲੀ ਜਾ ਰਹੀ ਹੈ। ਔਰ ਅੱਜ ਕੱਲ੍ਹ ਨਿਊਜ਼ ਦੇਖਦੇ ਰਹਿੰਦੇ ਹਾਂ, ਬਾੜ੍ਹ ਆ ਗਈ, ਬਾੜ੍ਹ ਦਾ ਕੌਣ ਰਿਸਪੋਂਸੀਬਲ ਬੰਦਾ ਹੋ ਗਿਆ। ਪਰ ਬਾੜ੍ਹ ਜਿਹੜੀ ਹੈ ਕਿਉਂ ਆਉਂਦੀ ਹੈ? ਪੇੜ ਕੱਟਣਾ, ਗਲੋਬਲ ਵਾਰਮਿੰਗ ਹੈ, ਕਿੰਨੇ ਹੀ ਸ਼ਹਿਰ ਪਾਣੀ 'ਚ ਡੁੱਬ ਜਾਣਗੇ, ਇਹ ਵੀ ਪਤਾ ਹੈ ਸਾਰਿਆਂ ਨੂੰ, ਜੇ ਗਲੇਸ਼ੀਅਰ ਪਿਘਲ ਗਏ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਕਦੀ ਕਦੀ ਨਾ ਬੈਠਣ ਨੂੰ ਵੀ ਜ਼ਿਆਦਾ ਦਿਲ ਨਹੀਂ ਕਰਦਾ ਹੁੰਦਾ, ਹੈ ਨਾ? ਬਹਿ ਬਹਿ ਕੇ ਵੀਡੀਓ ਬਣਾਓ, ਸਕੂਲੇ ਵੀ ਬੈਠੇ ਰਹੋ, ਕਈ ਆ ਕੇ ਟਿਊਸ਼ਨ 'ਤੇ ਵੀ ਬੈਠਣਾ ਪੈਂਦਾ, ਅਤੇ ਕਈ ਕਈ ਵਾਰੀ ਨਾ ਉਹ ਬੈਠਣਾ ਹੀ ਜਿਹੜਾ ਨਾ ਬੰਦਾ ਊਬ ਜੇ ਜਾਂਦਾ ਹੈ ਨਾ। ਲੋਕ ਆਪਣੇ ਘਰ ਦੀ ਵਲੋਗਿੰਗ ਕਰਦੇ ਆ ਕਿ ਜੋ ਕੰਮ ਕਾਜ ਕਰਦੇ ਉੱਥੇ ਸੈਟਿੰਗ ਕੀਤੀ ਹੁੰਦੀ ਹੈ, ਅਤੇ ਫਿਰ ਉਹ ਉਸ ਘਰ ਦੇ ਕੰਮ ਨੂੰ ਦਿਖਾਉਂਦੇ ਆ। ਅਤੇ ਆਪਾਂ ਇੱਦਾਂ ਪੋਸੀਬਲ ਨਹੀਂ, ਤੁਹਾਨੂੰ ਪਤਾ ਮੇਰਾ ਜੋਬ ਵੀ ਹੈ ਅਤੇ ਟਿਊਸ਼ਨ ਸੈਂਟਰ ਵੀ ਹੈ, ਉਸ ਕੰਮ ਨੂੰ ਤਾਂ ਮੈਂ ਦਿਖਾ ਨਹੀਂ ਸਕਦੀ, ਨਾ ਹੀ ਜੋਬ ਨੂੰ ਦਿਖਾਇਆ ਜਾ ਸਕਦਾ। ਇਸ ਕਰਕੇ ਪੋਸੀਬਲ ਹੀ ਨਹੀਂ ਹੁੰਦਾ। ਇੱਦਾਂ ਵੀਡੀਓ ਬਣਾਈ ਦੀ ਹੈ, ਜਿਹੜੀ ਵੀਡੀਓ ਦੇ ਵਿੱਚ ਅਸੀਂ ਸਾਰਾ ਹੀ ਆਪਣੇ ਬਾਰੇ, ਸਾਰੀਆਂ ਜੋ ਦਿਨ ਦੀਆਂ ਘਟਨਾਵਾਂ ਹੋਈਆਂ ਹੁੰਦੀਆਂ, ਉਹਨਾਂ ਬਾਰੇ ਦੱਸ ਦੇਈਦਾ। ਅਤੇ ਬਾਕੀ ਤੁਸੀਂ ਵੀ ਸਾਰੇ ਬਹੁਤ ਇੰਟਰਸਟ ਨਾਲ ਕਈ ਵਾਰੀ ਦੇਖਦੇ ਹੋ, ਕਈ ਚੈਨਲਸ 'ਤੇ ਦੇਖਦੇ ਹੀ ਨਹੀਂ ਹੋ। ਹਰ ਜਗ੍ਹਾ 'ਤੇ ਮੈਂ ਅਪਲੋਡ ਆਪਣੀ ਵੀਡੀਓ ਕਰਦੀ ਹਾਂ, ਤੁਸੀਂ ਹਰ ਜਗ੍ਹਾ 'ਤੇ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਅਤੇ ਕਈ ਲੋਕ ਇਹ ਸਭ ਤਾਂ ਕਰਦੇ ਨਹੀਂ ਆ, ਪਹਿਲਾਂ ਹੀ ਮੈਸੇਂਜਰ 'ਤੇ ਪਹੁੰਚ ਕੇ ਮੈਸੇਜ ਕਰਦੇ, ਜਿਵੇਂ ਅਸੀਂ ਤਾਂ ਵਿਹਲੇ ਬੈਠੇ ਹੁੰਦੇ ਹਾਂ ਨਾ ਭਾਈ, ਤੁਹਾਨੂੰ ਕਾਲ ਕਰੀ ਜਾਈਏ, ਮੈਸੇਜ ਕਰੀ ਜਾਈਏ।
ਚਲੋ ਕੋਈ ਗੱਲ ਨਹੀਂ, ਹਰ ਇੱਕ ਦੀ ਆਪਣੀ ਆਪਣੀ ਮੈਂਟੈਲਿਟੀ ਹੁੰਦੀ ਹੈ, ਕੋਈ ਕਿਸੇ ਟਾਈਪ ਦਾ, ਕੋਈ ਕਿਸੇ ਟਾਈਪ ਦਾ। ਤੇ ਅਸੀਂ ਉਹਨਾਂ ਨੂੰ ਚੇਂਜ ਨਹੀਂ ਕਰ ਸਕਦੇ, ਜੇ ਉਹ ਵੀ ਸਾਨੂੰ ਕੋਈ ਵੀ ਬੰਦਾ ਸਾਨੂੰ ਵੀ ਨਹੀਂ ਕਰ ਸਕਦਾ ਚੇਂਜ। ਅਸੀਂ ਵੀ ਆਪਣੀ ਨੇਚਰ ਦੇ ਹਾਂ, ਕੋਈ ਛੋਟੇ ਛੋਟੇ ਬੱਚੇ ਨਹੀਂ ਹੈਗੇ ਵੀ ਜਿਹੜੇ ਜੋ ਕੁਛ ਘਰਦਿਆਂ ਨੇ ਕਹਿ ਤਾ, ਵਰਾ ਤਾ ਤੇ ਉਹੀ ਉਹ ਚੀਜ਼ 'ਤੇ ਲੱਗ ਗਏ। ਹੁਣ ਉਨੀ ਕੁ ਵੀ ਉਮਰ ਨਹੀਂ ਹੈ, ਹੁਣ ਕਾਫੀ ਸਮਝਦਾਰੀ ਦੀ ਉਮਰ ਹੈ। ਸਾਰੇ ਹੀ ਸਮਝ ਆਉਂਦੇ ਨੇ, ਡਿੱਗ ਡਿੱਗ ਕੇ ਬੰਦਾ ਸਵਾਰ ਹੁੰਦਾ ਹੈ ਨਾ। ਤੇ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਪਰ ਉਹਨਾਂ ਮੁਸ਼ਕਲਾਂ ਨੂੰ ਦੂਰ ਕੀਤਾ ਜਾ ਸਕਦਾ, ਉਹਨਾਂ ਦਾ ਹੱਲ ਕੱਢਿਆ ਜਾ ਸਕਦਾ। ਤੇ ਗਰਮੀ ਫਿਰ ਤੋਂ ਬਹੁਤ ਹੁੰਦੀ ਹੈ, ਉਮਸ ਜਿਹੀ ਹੋ ਜਾਂਦੀ ਹੈ, ਪਰੰਤੂ ਫਿਰ ਚਲੋ ਮੌਸਮ ਠੰਡਾ ਵੀ ਹੋ ਜਾਂਦਾ, ਕੋਈ ਗੱਲ ਨਹੀਂ। ਤੇ ਮੌਸਮ ਆਉਂਦੇ ਜਾਂਦੇ ਰਹਿੰਦੇ ਆ, ਫਿਰ ਹੁਣ ਠੰਡ ਦਾ ਮੌਸਮ ਆ ਜਾਣਾ, ਅੱਗੇ ਮਿਨੀ ਪੇਪਰ ਆ ਜਾਣੇ ਆ, ਮਤਲਬ ਵਰਕ ਲੋਡ ਜਿਹਾ ਇਨਸਾਨ ਦੇ ਉੱਤੇ ਰਹਿੰਦਾ ਹੈ ਨਾ। ਤੇ ਜਿੰਨਾ ਅਸੀਂ ਆਪਣੇ ਆਪ 'ਤੇ ਵਰਕਲੋਡ ਪਾਈ ਜਾਂਦੇ ਹਾਂ, ਉਨਾ ਹੀ ਘੱਟ ਸਾਨੂੰ ਲੱਗਦਾ। ਅਸੀਂ ਚਾਹੁੰਦੇ ਹਾਂ ਕਿ ਇਸ ਤੋਂ ਜ਼ਿਆਦਾ ਜਿਹੜਾ ਅਸੀਂ ਕੰਮ ਕਰੀਏ। ਤੇ ਕਈ ਵਾਰੀ ਨਾ ਜ਼ਿੰਦਗੀ ਦੇ ਵਿੱਚ ਇੰਨਾ ਕੁ ਵਰਕਲੋਡ ਹੁੰਦਾ ਨਾ ਕਿ ਥਕਾਵਟ ਜਿਹੀ ਮਹਿਸੂਸ ਹੁੰਦੀ ਹੈ। ਘਰ ਦਾ ਕੰਮ, ਮਤਲਬ ਸਕੂਲ ਤੋਂ ਥੱਕ ਕੇ ਇੰਨਾ ਆਈਦਾ ਕਿ ਕੋਈ ਵੀ ਕੰਮ ਕਰਨ ਨੂੰ ਮਨ ਨਹੀਂ ਕਰਦਾ। ਤੇ ਦਿਲ ਕਰਦਾ ਹੁੰਦਾ ਕਿ ਹੁਣ ਲੇਟ ਜਾਓ, ਸੋ ਜਾਓ, ਕੋਈ ਰੋਟੀ ਫੜਾ ਦੇ ਤੇ ਖਾ ਲਈਏ। ਤੇ ਕੋਈ ਮਤਲਬ ਕਿ ਇੱਥੇ ਕਈ ਵਾਰੀ ਨਾ ਬੜਾ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਆਉਂਦੇ ਹੁੰਦੇ ਆ, ਪਰ ਬੰਦਾ ਨੂੰ ਪਤਾ ਹੈ ਵੀ ਕੋਈ ਨਹੀਂ ਕਰਨ ਵਾਲਾ, ਤੇ ਫਿਰ ਉਹ ਉੱਠ ਕੇ ਉਹੀ ਕੰਮ ਕਰੋ, ਉਹੀ ਸਭ ਕੁਝ ਕਰਨਾ ਪੈਂਦਾ ਹੈ ਨਾ। ਚਲੋ ਇਹ ਤਾਂ ਜ਼ਿੰਦਗੀ ਹੈ, ਚੱਲਦੀ ਰਹਿੰਦੀ ਹੈ, ਕੋਈ ਗੱਲ ਨਹੀਂ, ਹੈ ਨਾ। ਤੇ ਬਾਕੀ ਤੁਸੀਂ ਜ਼ਰੂਰ ਵੀਡੀਓ ਨੂੰ ਰਿਸਪੌਂਸ ਦਿਆ ਕਰੋ। ਤੇ ਐਸੀ ਕੋਈ ਗੱਲ ਨਹੀਂ ਹੁੰਦੀ ਕਿ ਸਾਡੀ ਵੀਡੀਓ ਬਿਲਕੁਲ ਹੀ ਬੇਕਾਰ ਹੁੰਦੀ ਹੈ। ਤੇ ਆਪਣੇ ਵੱਲੋਂ ਤਾਂ ਬੈਸਟ ਕਰਨ ਦੀ ਕੋਸ਼ਿਸ਼ ਕਰੀਦੀ ਆ, ਬਟ ਕਈ ਵਾਰੀ ਚਲੋ ਨਾ ਵੀ ਹੁੰਦਾ ਹੋਊਗਾ, then ਸੋ ਵਟ। ਪਰ ਤੁਸੀਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਵੀਡੀਓ ਤੇ। ਜਦੋਂ ਇਹ ਸਭ ਕਰੋਗੇ ਨਾ ਤੇ ਬੜੀ ਮਨ ਨੂੰ ਖੁਸ਼ੀ ਜਿਹੀ ਹੁੰਦੀ ਹੁੰਦੀ ਹੈ, ਹੈ ਨਾ। ਤੇ ਵਿਊ ਵੀ ਬਹੁਤ ਜ਼ਿਆਦਾ ਆ ਜਾਂਦੇ ਆ ਵੀਡੀਓਜ਼ 'ਤੇ, ਤਾਂ ਇੱਕ ਕਾਮਯਾਬੀ ਮਿਲ ਜੂਗੀ ਨਾ ਤੇ ਫਿਰ ਬਹੁਤ ਹੀ। ਕਦੀ ਕਦੀ ਨਾ ਵੀਡੀਓ ਬਣਾਉਣਾ ਵੀ ਬੜਾ ਔਖਾ ਲੱਗਦਾ, ਜਦੋਂ ਅਸੀਂ ਇੰਨੀ ਮਿਹਨਤ ਨਾਲ ਆਪਣੇ ਵਿਚਾਰ ਪੇਸ਼ ਕਰਦੇ ਹਾਂ, ਆਪਣੀ ਵੀਡੀਓ, ਆਪਣੀ ਗੱਲਾਂ ਦੱਸਦੇ ਹਾਂ। ਜਦੋਂ ਕੋਈ ਵੀ ਗੱਲ ਕਰਨੀ ਹੁੰਦੀ ਹੈ, ਜਦੋਂ ਸਾਨੂੰ ਪਤਾ ਹੈ ਕਿ ਸਾਨੂੰ ਬੜੇ ਲੋਕਾਂ ਨੇ ਦੇਖਣਾ, ਤਾਂ ਉਸ ਤੋਂ ਬਾਅਦ ਅਸੀਂ ਉਸ ਨੂੰ ਚੰਗੀ ਤਰ੍ਹਾਂ ਪੇਸ਼ ਕਰਦੇ ਹਾਂ, ਹੈ ਨਾ। ਆਪਣੇ ਵੱਲੋਂ ਹਰ ਇੱਕ ਬੰਦਾ, ਅਸੀਂ ਇਕੱਲੇ ਨਹੀਂ, ਹਰ ਇੱਕ ਬੰਦਾ ਬੜੀ ਕੋਸ਼ਿਸ਼ ਦੇ ਨਾਲ, ਮਿਹਨਤ ਨਾਲ ਬਣਾਉਂਦਾ ਹੁੰਦਾ ਵੀਡੀਓ।
ਤੇ ਆਪਣੇ ਵੱਲੋਂ ਤਾਂ ਇੱਕ ਬੈਸਟ ਦੇਣ ਦੀ ਕੋਸ਼ਿਸ਼ ਕਰੀਦੀ ਹੈ, ਪਰ ਜਦੋਂ ਉਸ ਵੀਡੀਓ 'ਤੇ ਨਾ ਲਾਈਕ ਕਮੈਂਟ ਕੋਈ ਵੀ ਨਹੀਂ ਆਉਂਦਾ ਅਤੇ ਜਾਂ ਕੋਈ ਲਾਈਕ ਨਹੀਂ ਕਰਦਾ, ਤਾਂ ਬਹੁਤ ਹੀ ਜ਼ਿਆਦਾ ਨਾ ਫੀਲ ਜਿਹਾ ਵੀ ਹੁੰਦਾ ਕਿ ਸ਼ਾਇਦ ਮੈਨੂੰ ਨਹੀਂ ਬਣਾਉਣੀ ਆਈ, ਜਾਂ ਇਹ ਵਧੀਆ ਨਹੀਂ ਬਣਦੀ ਆ, ਜਾਂ ਕੋਈ ਕਿਉਂ ਨਹੀਂ ਪਸੰਦ ਕਰਦਾ ਅਤੇ ਜਾਂ ਵਿਊ ਇੰਨੇ ਕਿਉਂ ਨਹੀਂ ਆਉਂਦੇ, ਮਤਲਬ ਲੋਕਾਂ ਦਾ ਟੇਸਟ ਕੀ ਆ, ਹੈ ਨਾ। ਇਹ ਸਭ ਕੁਛ ਅਸੀਂ ਦੇਖਦੇ ਹਾਂ, ਪਰ ਚਲੋ ਫਿਰ ਕੋਈ ਗੱਲ ਨਹੀਂ ਹੁੰਦੀ, ਆਪਾਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹਰ ਇੱਕ ਚੀਜ਼ ਨੂੰ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ। ਮਤਲਬ ਕਹਿਣ ਦਾ ਭਾਵ ਹੈ ਕਿ ਜਦੋਂ ਕਿਤੇ ਜਾਂਦੇ ਹਾਂ, ਅਤੇ ਮੈਂ ਪਹਿਲਾਂ ਵੀ ਕਿਹਾ ਹੈ ਕਿ ਜਦੋਂ ਵੀਡੀਓ ਤੋਂ ਥੋੜ੍ਹੇ ਕਾਮਯਾਬ ਹੋ ਜਾਵਾਂਗੇ, ਫਿਰ ਹਰ ਜਗ੍ਹਾ 'ਤੇ ਜਾ ਕੇ ਉੱਥੇ ਆਪਾਂ ਵਲੋਗਿੰਗ ਕਰਾਂਗੇ ਜ਼ਰੂਰ। ਮਤਲਬ ਅਸੀਂ ਆਪਣੇ ਵਿਊਜ਼ ਨੂੰ ਐਕਸਪ੍ਰੈਸ ਕਿੱਦਾਂ ਕਰਦੇ ਹਾਂ, ਮਤਲਬ ਕੋਈ ਬਿਲਡਿੰਗ ਕਿੱਥੇ ਆ, ਹਿਸਟੋਰੀਕਲ ਬਿਲਡਿੰਗ ਹੈ, ਕਦੋਂ ਬਣੀ ਸੀ, ਕਿਹਨੇ ਬਣਾਈ ਸੀ, ਕਿਵੇਂ, ਇਹ ਸਭ ਕੁਛ ਉੱਥੋਂ ਦਾ ਇਤਿਹਾਸ ਦੱਸਿਆ ਕਰਾਂਗੇ। ਪਰੰਤੂ ਇਹ ਸਭ ਤਾਂ ਹੀ ਪੋਸੀਬਲ ਹੋਏਗਾ ਨਾ, ਪਹਿਲੇ ਤਾਂ ਚੈਨਲ ਮੋਨਟਾਈਜ਼ ਹੋ ਜਾਏ ਅਤੇ ਫਿਰ ਆਪਾਂ ਇਹੀ ਵੀਡੀਓ ਪਾਉਂਦੇ ਰਹਿੰਦੇ ਹਾਂ। ਫਿਰ ਅੱਗੋਂ ਜਾ ਕੇ ਕਿਤੇ ਕੰਟੈਂਟ ਚੇਂਜ ਬੰਦਾ ਕਰ ਵੀ ਲੈਂਦਾ ਕਦੀ, ਪਰ ਫਿਲਹਾਲ ਤਾਂ ਇਸੇ 'ਤੇ ਕਾਮਯਾਬੀ ਹੁੰਦੀ। ਕਈ ਕਈ ਵਾਰੀ ਮਨ ਜਿਹਾ ਉਦਾਸ ਹੋ ਜਾਂਦਾ ਹੁੰਦਾ, ਪਰ ਚਲੋ ਹੋਪ ਸੋ ਵੀਡੀਓ ਆਪਣੇ ਵੱਲੋਂ। ਕਦੀ ਥੱਕ ਜਾਈਦਾ ਅਤੇ ਬਹਿ ਜਾਈਦਾ ਅਤੇ ਕਦੀ ਦਿਲ ਨਹੀਂ ਕਰਦਾ ਬੈਠਣ ਨੂੰ ਅਤੇ ਫਿਰ ਖੜ੍ਹੇ ਹੋ ਕੇ ਇੱਧਰ ਉੱਧਰ ਵੀਡੀਓ ਬਣਾ ਲਈਦੀ ਹੈ। ਮੇਨ ਮੋਟਿਵ ਤੁਸੀਂ ਸਾਡੇ ਵਿਚਾਰ ਸੁਣਨੇ ਆ, ਨਾ ਕਿ ਅਸੀਂ ਕਿੱਥੇ ਬੈਠੇ ਹਾਂ ਜਾਂ ਕਿੱਦਾਂ ਦੇ ਲੱਗ ਰਹੇ ਹਾਂ, ਇਹ ਸਭ ਨਹੀਂ ਹੋਣਾ ਚਾਹੀਦਾ। ਅਤੇ ਇੱਕ ਟੀਚਰ ਦੀ ਤਰ੍ਹਾਂ ਮੈਂ ਤੁਹਾਨੂੰ ਸਮਝਾਉਂਦੀ ਸਾਰਿਆਂ ਨੂੰ ਕਿ ਬੱਚਿਆਂ ਨੂੰ, ਆਪਣੇ ਬੱਚੇ ਫਿਰ ਕਹਿੰਦੇ, ਸਭ ਨੂੰ ਆਪਣੇ ਵਿਚਾਰ ਜਿਹੜੇ ਆ ਰੱਖਣੇ ਵੀ ਪੈਂਦੇ ਆ ਅਤੇ ਉਹਨਾਂ ਨੂੰ ਐਕਸਪ੍ਰੈਸ਼ਨ ਕਰਕੇ ਅੱਗੇ ਐਕਸਪ੍ਰੈਸ ਕਰੋ। ਹਰ ਇੱਕ ਦਾ ਆਪਣਾ ਟੇਸਟ ਹੁੰਦਾ, ਹਰ ਇੱਕ ਦੀ ਆਪਣੀ ਚੋਇਸ ਹੁੰਦੀ ਹੈ, ਉਹਦੇ ਅਕੋਰਡਿੰਗ ਜਿਹੜੀ ਨੂੰਹ ਖਰੀ ਉਤਰ ਜਾਂਦੀ ਹੈ ਅਤੇ ਉਹਦੇ ਵਰਗਾ ਕੋਈ ਨਹੀਂ ਹੁੰਦਾ। ਇਹ ਸਭ ਜਿਹੜੀਆਂ ਸਾਡੀ ਜ਼ਿੰਦਗੀ ਦੀਆਂ ਤਕਲੀਫਾਂ ਨੇ, ਉਹਨਾਂ ਸਭ ਨੂੰ ਅਸੀਂ ਕਿਵੇਂ ਦੂਰ ਕਰਦੇ ਹਾਂ, ਇਹ ਸਭ ਇਸ ਵੀਡੀਓ ਦੇ ਵਿੱਚ ਹੈ। ਜਾਂ ਇਹਦੇ ਵਿੱਚ ਜੋ ਵੀ ਸਾਡੀਆਂ ਵੀਡੀਓਜ਼ ਹੈ, ਉਹਨਾਂ ਨੂੰ ਲਾਈਕ, ਸ਼ੇਅਰ, ਕਮੈਂਟ ਕਰਦਾ, ਸਬਸਕ੍ਰਾਈਬ ਕਰਦਾ। ਅਸੀਂ ਬਹੁਤ ਖੁਸ਼ ਹੁੰਦੇ ਹਾਂ ਕਿ ਸਾਡੀਆਂ ਵੀਡੀਓਜ਼ ਨੂੰ ਇੰਨੇ ਲੋਕ ਲਾਈਕ ਕਰਦੇ ਆ, ਲਾਈਕ, ਸ਼ੇਅਰ, ਕਮੈਂਟ ਕਰ ਰਹੇ ਆ। ਅਤੇ ਬਾਕੀ ਤਾਂ ਆਪਾਂ ਰਿਕੁਐਸਟ ਹੀ ਕਰ ਸਕਦੇ ਹਾਂ, ਕੋਈ ਕਿਸੇ ਨੂੰ ਇੰਨਾ ਜ਼ਬਰਦਸਤੀ ਵੀ ਨਹੀਂ ਕਰ ਸਕਦਾ ਹੁੰਦਾ। ਗੁੱਸਾ ਲੱਗਦਾ ਪੇਰੈਂਟਸ ਨੂੰ ਜਦੋਂ ਅਸੀਂ ਵਾਰ-ਵਾਰ ਪੇਰੈਂਟਸ ਦਾ ਵਰਡਸ ਆ ਜਾਂਦਾ ਵੀ ਗੁੱਸਾ ਲੱਗਦਾ ਸਾਰੀ ਆਡੀਅੰਸ ਨੂੰ ਜਦੋਂ ਅਸੀਂ ਵਾਰ-ਵਾਰ ਇੱਕੋ ਹੀ ਗੱਲ ਕਹੀ ਜਾਂਦੇ ਹਾਂ ਕਿ ਇਹ ਕਰੋ, ਇਹ ਕਰੋ, ਅਤੇ ਇਹ ਸਭ ਨਹੀਂ ਹੁੰਦਾ। ਕੰਪੀਟੀਸ਼ਨ ਬਹੁਤ ਹਾਰਡ ਹੁੰਦਾ। ਉਸ ਕੰਪੀਟੀਸ਼ਨ 'ਚੋਂ ਬੰਦਾ ਨਿਕਲ ਕੇ, ਕੋਈ ਵੀ ਜੋਬ ਹੈ, ਉਹਦੇ ਤੋਂ ਨਿਕਲ ਕੇ ਬਾਹਰ ਆਉਂਦਾ ਹੁੰਦਾ ਅਤੇ ਸਾਰੀ ਜ਼ਿੰਦਗੀ ਤਾਂ ਇੱਕ ਜਗ੍ਹਾ 'ਤੇ ਨਹੀਂ ਕੱਟੀ ਜਾ ਸਕਦੀ ਨਾ।